ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ dainiksavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਅ, ਪ੍ਰਸਿੱਧ ਸ਼੍ਰੀ ਸ਼ਕਤੀ ਪੀਠ ਦੇਵੀ ਤਲਾਬ ਮੰਦਿਰ ਵਿਖੇ, ਜਿੱਥੇ ਦੱਸ ਦਈਏ ਕਿ ਅੱਜ ਜੋ ਕੀ ਹੈ ਅ, ਪਾਵਨ ਸਰੋਵਰ ਦੀ ਕਾਰ ਸੇਵਾ ਦਾ ਜੋ ਕੀ ਹੈ ਕਾਰਜ ਅੱਜ ਸ਼ੁਰੂ ਹੋਣ ਵਾਲਾ ਹੈ। ਦੱਸ ਦਈਏ ਕਿ ਅ, ਅੱਜ ਤੋਂ ਦਸ ਸਾਲ ਪਹਿਲਾਂ ਜੋ ਕੀ ਹੈ ਇਸ ਦੀ ਸੇਵਾ ਸ਼ੁ- ਕੀਤੀ ਗਈ ਸੀਗੀ ਤੇ ਹੁਣ ਜੋ ਕੀ ਹੈ ਦੁਬਾਰਾ ਇਸ ਦੀ ਸੇਵਾ ਅ, ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦਾ ਪ੍ਰੋਗਰਾਮ ਵੀ ਅੰਦਰ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਅ, ਸੰਤ ਮਹਾਤਮਾ ਤੇ ਹੋਰ ਵੀ ਵੱਡੇ ਵੱਡੇ ਜੋ ਲੋਕ ਨੇ ਇੱਥੇ ਪਹੁੰਚੇ ਨੇ। punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਵੀ ਇੱਥੇ ਪਹੁੰਚੇ ਨੇ ਅ, ਤੇ ਇਸ ਦੇ ਨਾਲ ਹੀ ਦੱਸ ਦਈਏ ਕਿ punjab ਵਿਧਾਨ ਸਭਾ ਸਪੀਕਰ ਜੋ ਕੁਲਤਾਰ ਸਿੰਘ ਸੰਧਵਾਂ ਵੀ ਇੱਥੇ ਮੌਜੂਦ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅ, ਹੋਰ ਸੰਤ ਅ, ਮਹਾਤਮਾ ਵੀ ਪਹੁੰਚੇ ਨੇ, ਕੁਮਾਰ ਸਵਾਮੀ ਜੀ ਵੀ ਪਹੁੰਚੇ ਨੇ। ਤੇ ਦੱਸ ਦਈਏ ਕਿ ਚਾਰ ਵਜੇ ਦੇ ਕਰੀਬ ਜੋ ਕੀ ਹੈ ਅ, ਇਸ ਪਾਵਨ ਸਰੋਵਰ ਦਾ ਜੋ ਕੀ ਹੈ ਅੱਜ ਸਾਫ਼ ਸਫਾਈ ਦਾ ਕੰਮ ਸ਼ੁਰੂ ਹੋਵੇਗਾ। ਹਾਲਾਂਕਿ ਦੱਸ ਦਈਏ ਕਿ ਜੋ ਇਸ ਪਾਣੀ ਦੇ ਵਿੱਚ ਮੱਛਲੀਆਂ ਸੀ, ਉਹਨਾਂ ਨੂੰ ਵੀ ਸਾਫ਼ ਸਾਫ਼ ਤਲਾਬ ਦੇ ਵਿੱਚ ਜੋ ਕੀ ਹੈ ਅ, ਬਦਲ ਦਿੱਤਾ ਗਿਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪਿੱਛੇ ਜੇਕਰ ਪੁਲਿਸ ਦਿਖਾ ਦਈਏ ਤਾਂ ਕਾਫੀ ਸੁਰੱਖਿਆ ਇੱਥੇ ਕੀਤੀ ਗਈ ਹੈ ਤੇ ਅੰਦਰ ਜੋ ਕੀ ਹੈ ਲਗਾਤਾਰ ਪ੍ਰੋਗਰਾਮ ਚੱਲ ਰਿਹਾ।
सम्माननीय कुलतार सिंह संधवा जी,
ਹਾਲਾਂਕਿ ਦੱਸ ਦਈਏ ਕਿ ਚਾਰ ਵਜੇ ਜੋ ਕੀ ਹੈ, ਚਾਰ ਵਜੇ ਦੇ ਕਰੀਬ ਜੋ ਕੀ ਹੈ ਇੱਥੇ ਸਫਾਈ ਦਾ ਕੰਮ ਸ਼ੁਰੂ ਹੋਵੇਗਾ।
punjab के पूर्व मुख्यमंत्री और जलंधर से
ਲੋਕ ਵੀ ਇੱਥੇ ਪਹੁੰਚੇ ਨੇ, ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
संसद सदस्य लोकसभा सम्माननीय श्री चरणजीत सिंह चन्नी जी,
ਲੋਕਾਂ ਦੇ ਵੱਲੋਂ ਹੀ ਦੱਸ ਦਈਏ ਕਿ ਉਹਨਾਂ ਦੀ ਹੀ ਮਦਦ ਦੇ ਨਾਲ ਜੋ ਕੀ ਹੈ ਇੱਥੇ ਸਾਫ਼ ਸਫਾਈ ਦਾ ਕੰਮ ਕੀਤਾ ਜਾਵੇਗਾ ਤੇ ਜਦ ਇਹ ਸਰੋਵਰ, ਪਾਵਨ ਸਰੋਵਰ ਪੂਰੀ ਤਰ੍ਹਾਂ ਸਾਫ਼ ਹੋ ਜਾਵੇਗਾ ਤੇ ਉਸ ਤੋਂ ਬਾਅਦ ਜੋ ਕਿ ਇਸ ਦੇ ਵਿੱਚ ਦੁਬਾਰਾ ਪਾਣੀ ਭਰਿਆ ਜਾਵੇਗਾ ਤੇ ਇੱਕ ਵਾਰ ਫੇਰ ਜੋ ਕੀ ਹੈ ਇਸ ਦੇ ਵਿੱਚ ਪਾਣੀ ਭਰਿਆ ਜਾਵੇਗਾ।
श्री विनय कुमार जी आर एस एस के विशिष्ट पदाधिकारी मंच पर विराजमान हम सभी की प्रेरणा सरदार बलविंदर सिंह मुख्य संपादक
ਤੁਹਾਨੂੰ ਦੱਸ ਦਈਏ ਕਾਫੀ ਲੋਕ ਵੀ ਇੱਥੇ ਮੌਜੂਦ ਨੇ, ਹਾਲਾਂਕਿ ਲੋਕਾਂ ਵਿੱਚ ਵੀ ਕਾਫੀ ਉਤਸ਼ਾਹ ਹੈ ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜੋ ਕਿ ਇਸ ਸਰੋਵਰ ਨੂੰ ਸਾਫ਼ ਕੀਤਾ ਜਾਵੇਗਾ।
DainikSavera, मंच पर उपस्थित।
ਜੀ ਬਿਲਕੁਲ, ਦੱਸ ਦਈਏ ਕਿ ਦੇਵੀ ਤਲਾਬ ਵਿੱਚ ਜੋ ਸਰੋਵਰ ਦੀ ਸਫਾਈ ਦਾ ਕਾਰਜ ਸ਼ੁਰੂ ਹੋਣ ਵਾਲਾ ਹੈ, ਦੱਸ ਦਈਏ ਕਿ ਥੋੜ੍ਹੀ ਦੇਰ ਤੇ ਹੀ ਸ਼ੁਰੂ ਹੋਣ ਵਾਲਾ ਹੈ। ਜੇਕਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਤਾਂ ਤਸਵੀਰਾਂ ਜੋ ਕਿ ਬਿਆਨ ਕਰ ਰਹੀਆਂ ਨੇ ਕਿ ਥੋੜ੍ਹੇ ਹੀ ਦੇਰ 'ਚ ਜੋ ਕਿ ਇਸ ਦਾ ਕੰਮ ਸ਼ੁਰੂ ਹੋਣ ਵਾਲਾ ਹੈ। ਪੰਡਿਤ ਜੀ ਜੋ ਕਿ ਹੈ ਇੱਥੇ ਪਹੁੰਚ ਚੁੱਕੇ ਨੇ ਤੇ ਦੱਸ ਦਈਏ ਕਿ ਕੁਝ ਹੀ ਦੇਰ ਦੇ ਵਿੱਚ ਜੋ ਕਿ ਹੈ ਇਸ ਪਵਿੱਤਰ ਸਰੋਵਰ ਦੀ ਜੋ ਕਿ ਹੈ ਸਫਾਈ ਦਾ ਕੰਮ ਸ਼ੁਰੂ ਹੋਣ ਵਾਲਾ ਹੈ। ਹਾਲਾਂਕਿ ਦੱਸ ਦਈਏ ਕਿ ਲੋਕਾਂ ਵਿੱਚ ਵੀ ਕਾਫੀ ਉਤਸ਼ਾਹ ਹੈ, ਲੋਕਾਂ ਵਿੱਚ ਦੱਸ ਦੇਖਿਆ ਜਾ ਸਕਦਾ ਹੈ ਕਿ ਲੋਕ ਕਾਫੀ ਲੋਕੀ ਇੱਥੇ ਪਹੁੰਚਣ ਪਹੁੰਚਣ ਵਾਲੇ ਨੇ ਤੇ ਕਾਫੀ ਲੋਕ ਪਹੁੰਚੇ ਵੀ ਹੋਏ ਨੇ ਇਸ ਸਰੋਵਰ ਦੀ ਸਫਾਈ ਦੇ ਲਈ। ਤਾਂ ਦੱਸ ਦਈਏ ਕਿ ਦੋ ਪਾਸੇ ਤੋਂ ਜੋ ਕੀ ਹੈ ਗੇਟ ਬਣਾਏ ਗਏ ਨੇ ਜਿੱਧਰੋਂ ਦੀ ਲੋਕੀ ਆ ਸਕਣਗੇ ਤੇ ਸਫਾਈ ਕਰ ਸਕਣਗੇ। ਦੱਸ ਦਈਏ ਕਿ ਕੁਝ ਹੀ ਸਮੇਂ ਦੇ ਵਿੱਚ ਜੋ ਕੀ ਹੈ ਇਸ ਸਰੋਵਰ ਦੀ ਸਫਾਈ ਦਾ ਕੰਮ ਸ਼ੁਰੂ ਹੋ ਜਾਵੇਗਾ। ਮੁੱਖ ਰਸਤੇ ਤੋਂ ਦੱਸ ਦਈਏ ਕਿ ਜੋ ਕੀ ਹੈ ਇੱਥੇ ਮੁੱਖ ਮਹਿਮਾਨ ਪਹੁੰਚਣਗੇ ਤੇ ਉਹ ਜੋ ਕੀ ਹੈ ਇਸ ਸਫਾਈ ਦੇ ਸਰੋਵਰ ਦੇ ਜੋ ਸਫਾਈ ਹੈ ਉਸ ਦੇ ਕੰਮ ਦਾ ਉਦਘਾਟਨ ਕਰਨਗੇ ਤੇ ਉਸ ਤੋਂ ਬਾਅਦ ਜੋ ਕੀ ਹੈ ਆਮ ਲੋਕ ਰੋਜ਼ਾਨ ਰੋਜ਼ਾਨਾ ਇੱਥੇ ਪਹੁੰਚ ਕੇ ਜੋ ਕੀ ਹੈ ਸ਼ਾਮ ਦੇ ਵੇਲੇ ਸਫਾਈ ਦੇ ਵਿੱਚ ਆਪਣੀ ਹਿੱਸੇਦਾਰੀ ਦੇ ਸਕਣਗੇ। ਜੀ ਬਿਲਕੁਲ, ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਜੋ ਕਿ ਇੱਥੇ ਪਹੁੰਚ ਚੁੱਕੇ ਨੇ ਤੇ ਇਸ ਦੇ ਨਾਲ ਹੀ ਜੋ ਹੋਰ ਮੁੱਖ ਮਹਿਮਾਨ ਨੇ ਉਹ ਵੀ ਇੱਥੇ ਪਹੁੰਚੇ ਪਹੁੰਚ ਰਹੇ ਨੇ। ਜੋ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਹੈ, ਸਾਫ਼ ਸਫਾਈ ਦੀ ਜੋ ਸੇਵਾ ਹੈ ਉਹ ਬਸ ਸ਼ੁਰੂ ਹੋਣ ਵਾਲੀ ਹੈ ਤੇ ਕਾਫੀ ਮਾਤਰਾ ਦੇ ਵਿੱਚ ਜੋ ਕੀ ਹੈ ਲੋਕ ਵੀ ਇੱਥੇ ਪਹੁੰਚ ਰਹੇ ਨੇ। ਤੇ ਦੱਸ ਦਈਏ ਕਿ punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਵੀ ਇੱਥੇ ਪਹੁੰਚ ਚੁੱਕੇ ਨੇ ਤੇ ਸ਼੍ਰੀ ਸਿੱਧ ਸ਼ਕਤੀ ਪੀਠ ਦੇ ਮੰਦਿਰ ਦੇ ਜੋ ਪ੍ਰਧਾਨ ਨੇ ਸ਼੍ਰੀ ਸ਼ੀਤਲ ਵਿਜ ਜੀ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਹੋਰ ਮੁੱਖ ਮਹਿਮਾਨ ਵੀ ਅਜੇ ਇੱਥੇ ਪਹੁੰਚ ਰਹੇ ਨੇ। punjab ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਵੀ ਮੌਜੂਦ ਨੇ, ਮਨੀਸ਼ ਸਿਸੋਦੀਆ ਜੀ ਵੀ ਮੌਜੂਦ ਨੇ ਜੋ ਕਿ ਇਸ ਕੰਮ ਦੀ ਸ਼ੁਰੂਆਤ ਕਰਨਗੇ। ਪਹਿਲਾਂ ਦੱਸ ਦਈਏ ਕਿ ਪੂਜਾ ਹੋ ਰਹੀ ਹੈ, ਜਿਸ ਤੋਂ ਬਾਅਦ ਇਸ ਦਾ ਉਦਘਾਟਨ ਕੀਤਾ ਜਾਵੇਗਾ ਤੇ ਰੋਜ਼ਾਨਾ ਦੀ ਤਰ੍ਹਾਂ ਜੋ ਕਿ ਇਹ ਲੋਕ ਇੱਥੇ ਪਹੁੰਚ ਕੇ ਸਾਫ਼ ਸਫਾਈ ਦੇ ਕੰਮ ਦੇ ਵਿੱਚ ਜੋ ਕਿ ਹੈ ਇਸ ਮਹੱਤਵਪੂਰਨ ਕੰਮ ਦੇ ਵਿੱਚ ਆਪਣਾ ਯੋਗਦਾਨ ਪਾ ਸਕਣਗੇ। ਬਸ ਕੁਝ ਹੀ ਦੇਰ 'ਚ ਜੋ ਕੀ ਹੈ ਪੂਜਾ ਸ਼ੁਰੂ ਹੋਣ ਵਾਲੀ ਹੈ ਤੇ ਇਸ ਤੋਂ ਬਾਅਦ ਜੋ ਕੀ ਹੈ ਕੰਮ ਦੀ, ਇਸ ਸਰੋਵਰ ਦੀ ਸਾਫ਼ ਸਫਾਈ ਦੀ ਜੋ ਕਾਰ ਸੇਵਾ ਹੈ ਉਹ ਸ਼ੁਰੂ ਹੋਣ ਵਾਲੀ ਹੈ। ਮੰਤਰਾਂ ਦੇ ਉਚਾਰਨ ਨਾਲ ਜੋ ਕੀ ਹੈ ਸਾਫ਼ ਸਫਾਈ ਦੇ ਕੰਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ। punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ, ਮਨੀਸ਼ ਸਿਸੋਦੀਆ ਜੀ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਜੋ ਕੀ ਹੈ ਪੂਜਾ ਅਰਚਨਾ ਕੀਤੀ ਜਾ ਰਹੀ ਹੈ ਤੇ ਥੋੜੀ ਹੀ ਦੇਰ ਦੇ ਵਿੱਚ ਜੋ ਕੀ ਹੈ ਹੁਣ ਕਾਰ ਸੇਵਾ ਸ਼ੁਰੂ ਕੀਤੀ ਜਾਵੇਗੀ। ਆਰਤੀ ਵਗੈਰਾ ਕੀਤੀ ਜਾ ਰਹੀ ਹੈ ਤੇ ਕੁਝ ਹੀ ਦੇਰ ਦੇ ਵਿੱਚ ਜੋ ਕੀ ਹੈ ਉਹਨਾਂ ਦੇ ਵੱਲੋਂ ਇਸ ਕਾਰਜ ਦਾ, ਇਸ ਸ਼ੁਭ ਕਾਰਜ ਦਾ, ਸਰੋਵਰ ਦੇ ਸ਼ੁਭ ਕਾਰਜ ਦੀ ਸਾਫ਼ ਸਫਾਈ ਦੀ ਕਾਰ ਸੇਵਾ ਦਾ ਜੋ ਕਾਰਜਕ੍ਰਮ ਹੈ ਉਸ ਨੂੰ ਕੀਤਾ ਜਾਵੇਗਾ। ਤੇ ਦੱਸ ਦਈਏ ਕਿ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਗੁਲਾਬ ਚੰਦ ਕਟਾਰੀਆ ਜੀ ਇੱਥੇ ਪਹੁੰਚ ਚੁੱਕੇ ਨੇ ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜੋ ਕੀ ਹੈ ਪੂਜਾ ਅਰਚਨਾ ਲਗਾਤਾਰ ਕੀਤੀ ਜਾ ਰਹੀ ਹੈ, ਜਿਵੇਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਤੇ ਥੋੜੇ ਹੀ ਦੇਰ ਦੇ ਵਿੱਚ ਜੋ ਕੀ ਹੈ ਇਸ ਕੰਮ ਦੀ ਸ਼ੁਰੂਆਤ ਕੀਤੀ ਜਾਵੇਗੀ। ਕਟਾਰੀਆ ਜੀ ਵੱਲੋਂ ਜੋ ਕੀ ਹੈ ਇਸ ਪਵਿੱਤਰ ਸਰੋਵਰ ਦੀ ਸਾਫ਼ ਸਫਾਈ ਦਾ ਕਾਰਜਕ੍ਰਮ ਜੋ ਕੀ ਹੈ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਹੁਣ ਦੱਸ ਦਈਏ ਕਿ ਜੋ ਸੰਗਤ ਹੈ ਇੱਥੇ ਪਹੁੰਚ ਕੇ ਰੋਜ਼ਾਨਾ ਦੀ ਤਰ੍ਹਾਂ ਜੋ ਕੀ ਹੈ ਕੰਮ ਦੀ ਸ਼ੁਰੂਆਤ ਕਰ ਸਕੇਗੀ ਤੇ ਇਸ ਦੇ ਜੋ ਕਿ ਇਸ ਵਧੀਆ ਕੰਮ ਦੇ ਭਾਗੀਦਾਰ ਬਣ ਸਕਣਗੇ। ਜੀ ਬਿਲਕੁਲ, ਦੱਸ ਦਈਏ ਕਿ ਕਾਰ ਸੇਵਾ ਦੀ ਜੋ ਕੰਮ ਸ਼ੁਰੂ ਹੋ ਚੁੱਕਿਆ ਹੈ, ਕਾਫੀ ਜੋ ਭਗਤ ਨੇ ਇੱਥੇ ਇਕੱਠੇ ਹੋਏ ਨੇ ਤੇ ਆਪਣਾ ਯੋਗਦਾਨ ਪਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੇ ਸ਼੍ਰੀ ਦੇਵੀ ਤਲਾਬ ਮੰਦਿਰ ਦੀਆਂ, ਜਿੱਥੇ ਦੱਸ ਦਈਏ ਕਿ ਕਾਰ ਸੇਵਾ ਦੀ ਅੱਜ ਜੋ ਕੀ ਹੈ ਕੰਮ ਸ਼ੁਰੂ ਹੋਣਾ ਸੀਗਾ ਤੇ ਇੱਥੇ ਜੋ ਭਗਤ ਜਨ ਨੇ ਉਹ ਇੱਥੇ ਕਾਫੀ ਦਿਲੋਂ ਜੋ ਕੀ ਹੈ ਇੱਥੇ ਆਪਣਾ ਯੋਗਦਾਨ ਪਹੁੰਚੇ ਨੇ ਤੇ ਕਾਫੀ ਲੋਕ ਇੱਥੇ ਇਕੱਠੇ ਹੋਏ ਨੇ ਤੇ ਵਾਰੀ-ਵਾਰੀ ਜੋ ਕੀ ਹੈ ਉਹਨਾਂ ਵੱਲੋਂ ਇਸ ਚੰਗੇ ਕੰਮ ਦੇ ਵਿੱਚ ਜੋ ਕੀ ਹੈ ਯੋਗਦਾਨ ਪਾਇਆ ਜਾ ਰਿਹਾ ਹੈ। ਤੇ ਇੱਥੇ ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਇਸ ਕਾਰ ਸੇਵਾ ਦੇ ਵਿੱਚ ਯੋਗਦਾਨ ਪਾਇਆ। ਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਸੁਨੀਤਾ ਟੰਡਨ।
ਜੀ, ਤੁਸੀਂ ਕਾਰ ਸੇਵਾ ਦੇ ਵਿੱਚ ਯੋਗਦਾਨ ਪਾਇਆ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਬਹੁਤ ਬੜੀਆ ਔਰ ਬਹੁਤ ਹੀ ਅੱਛਾ ਲੱਗ ਰਿਹਾ ਕਿ ਮਹਾਮਾਈ ਨੇ ਸਾਨੂੰ ਮੌਕਾ ਦਿੱਤਾ ਤੇ ਅਸੀਂ ਸੇਵਾ ਵਾਸਤੇ ਇੱਥੇ ਦਰਬਾਰ 'ਚ ਆਏ।
ਜੀ
ਬੜੇ ਉਤਸ਼ਾਹ ਸੀ ਸਾਨੂੰ ਕਿ ਅਸੀਂ ਜਾਈਏ, ਮਹਾਮਾਈ ਦੇ ਜਾ ਕੇ ਸੇਵਾ ਕਰਕੇ ਆਈਏ।
ਜੀ, ਤੁਹਾਨੂੰ ਪਤਾ ਸੀਗਾ ਕਿ ਅੱਜ ਕਾਰ ਸੇਵਾ ਹੋਣ ਵਾਲੀ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਸਾਨੂੰ ਪਤਾ ਸੀ, ਇਸ ਕਰਕੇ ਅਸੀਂ ਟਾਈਮ ਤੋਂ ਪਹਿਲਾਂ ਹੀ ਆ ਚੁੱਕੇ ਸੀ ਕਿ ਅਸੀਂ ਜਾ ਕੇ ਪਹੁੰਚੀ।
ਅੱਛਾ, ਕਿੰਨੇ ਵਜੇ ਤੇ ਆਏ ਹੋ ਤੁਸੀਂ?
ਮੈਂ ਦੇਖੋ ਜੀ ਤਿੰਨ ਵਜੇ ਦੀ ਆ ਗਈ ਸੀ, ਪਤਾ ਸੀ ਚਾਰ ਵਜੇ ਸ਼ੁਰੂ ਹੋਣੀ ਹੈ, ਆਪਾਂ ਤਿੰਨ ਵਜੇ ਦੇ ਆ ਕੇ ਇੱਥੇ ਬੈਠ ਗਏ ਸੀ ਕਿ ਕਦੋਂ ਸ਼ੁਰੂ ਹੋਵੇ ਤੇ ਅਸੀਂ ਆਪਣਾ ਆਪਣਾ ਯੋਗਦਾਨ ਪਾਈਏ।
ਕਿੱਧਰੋਂ ਆਏ ਹੋ ਮੈਮ?
ਅਸੀਂ ਆਪਣਾ ਮਜ਼ੋਰਾ ਮਹੱਲੇ ਤੋਂ ਆਏ ਹਾਂ ਜੀ। ਹਾਂਜੀ ਹਾਂਜੀ।
ਜੀ ਮੈਮ, ਤੁਹਾਡਾ ਕੀ ਨਾਮ ਹੈ?
ਮੇਰਾ ਸ਼ਾਲਿਨੀ ਹੈ।
ਜੀ, ਕਿੱਧਰੋਂ ਆਏ ਹੋ ਪਹਿਲਾਂ ਮੈਮ ਤੁਸੀਂ?
ਮੈਂ ਜਲੰਧਰ ਤੋਂ ਆਈ ਹਾਂ ਔਰ ਮੈਂ ਬੜਾ ਫਕਰ ਮਹਿਸੂਸ ਕਰਦੀ ਹਾਂ ਕਿ ਮਾਂ ਵਰਿੰਦਾ ਦੀ, ਮਾਂ ਵੈਸ਼ਨੋ ਦੇਵੀ ਦੀ, ਮਤਲਬ ਦੇਵੀ ਤਲਾਬ ਵਾਲੇ ਮਾਤਾ ਜੀ ਦੀ ਧਰਤੀ ਹੈ ਔਰ ਮਾਂ ਤ੍ਰਿਪੁਰ ਮਾਲਿਨੀ ਜੀ, ਅਸੀਂ ਇਹਨਾਂ ਨਾਲ ਜੁੜੇ ਹਾਂ।
ਜੀ ਜੀ ਜੀ
ਇਹ ਉਹਨਾਂ ਦਾ ਆਸ਼ੀਰਵਾਦ ਹੈ। ਮੈਨੂੰ ਪ੍ਰਾਇਰ ਪਹਿਲਾਂ ਇੰਨਾ ਨਹੀਂ ਪਤਾ ਸੀ ਇਸ ਸੇਵਾ ਬਾਰੇ, ਤੇ ਅੱਜ ਕੱਲ੍ਹ ਹੀ ਮੈਨੂੰ ਸੰਦੇਸ਼ ਆਇਆ, ਜਿੱਦਾਂ ਮਾਂ ਦਾ ਸੰਦੇਸ਼ ਆਇਆ, ਤੇ ਮੇਰੀ ਇੱਕ ਗੁਰੂ ਭੈਣ ਨੇ ਮੈਨੂੰ ਫੋਨ ਕੀਤਾ ਕਿ ਗੁਰੂ ਜੀ ਆ ਰਹੇ ਆ, ਉਹਨਾਂ ਦੇ ਦਰਸ਼ਨ ਕਰਨੇ ਆ, ਤੇ ਮੈਂ ਸੇਵਾ ਨਾਲ ਮੇਰੇ ਗੁਰੂ ਨੇ ਮੈਨੂੰ ਜੋੜ ਦਿੱਤਾ।
ਬਿਲਕੁਲ
ਨਮੋ ਨਾਰਾਇਣ, ਜੈ ਮਾਤਾ ਦੀ।
ਜੀ ਮੈਮ, ਇੱਕ ਵਾਰੀ ਨਾ ਆਪਣੇ ਹੱਥ ਦਿਖਾ ਦਿਓ, ਤੁਸੀਂ ਨਾ ਸਫਾਈ ਕਰਕੇ ਆ ਰਹੇ, ਮਤਲਬ ਤੁਸੀਂ ਇਸੇ ਹੱਥਾਂ ਨਾਲ ਆਪਣੀ ਸਫਾਈ ਦੇ ਯੋਗਦਾਨ ਪਾਇਆ, ਤੁਹਾਨੂੰ ਮਤਲਬ ਕਿਹੋ ਜਿਹਾ ਲੱਗਿਆ ਦਿਲ ਦੇ ਵਿੱਚ?
ਹਾਂਜੀ, ਮੈਨੂੰ ਬਹੁਤ ਅੱਛਾ ਲੱਗਾ। ਅਸੀਂ ਬਹੁਤ ਸੁਭਾਗਿਆਸ਼ਾਲੀ ਹਾਂ ਜਿਹੜੇ ਇਸ ਮਿੱਟੀ ਨੂੰ ਸਪਰਸ਼ ਕਰਨ ਦਾ ਸਾਨੂੰ ਮੌਕਾ ਮਿਲਿਆ।
ਜੀ
ਅਸੀਂ ਤੇ ਮਤਲਬ ਕੱਖਾਂ ਵਰਗੇ ਵੀ ਨਹੀਂ ਹਾਂ।
ਜੀ
ਇਸ ਮਾਂ ਦੇ ਦਰਬਾਰ ਚੋਂ ਬਹੁਤ ਕੁਝ ਪਾਇਆ ਹੈ। ਰੀਸੈਂਟਲੀ ਮੈਂ ਵੈਸ਼ਨੋ ਦੇਵੀ ਦੇ ਦਰਸ਼ਨ ਕਰਕੇ ਆਈ ਤੇਈ ਇਅਰਸ ਦੇ ਬਾਅਦ।
ਓਕੇ
ਮਤਲਬ ਮੈਂ ਇੰਨੀ ਰਿਕੁਐਸਟ ਕਰਦੀ ਸੀ, ਮਾਂ ਮੈਂ ਆ ਸਕਦੀ ਹਾਂ, ਤੇ ਇਹਨਾਂ ਦੇ ਸਦਕਾ, ਗੁਰੂ ਜੀ ਦੇ ਸਦਕਾ ਮੈਨੂੰ ਇਹ ਮਤਲਬ ਮੌਕਾ ਮਿਲਿਆ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮਾਂ ਨੇ ਆਪਣੇ ਚਰਨਾਂ ਨਾਲ ਲਾਇਆ।
ਜੀ, ਜੋ ਵਿਊਅਰਸ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ, ਤੁਸੀਂ ਵੀ ਆਓ, ਅਸੀਂ ਜਿੱਦਾਂ ਸੁਭਾਗਿਆਸ਼ਾਲੀ ਹਾਂ, ਤੁਸੀਂ ਵੀ ਆਓ, ਇਸ ਅੰਮ੍ਰਿਤ, ਇਸ ਰਸ ਧਾਰਾ ਦੇ ਵਿੱਚ ਪਾਰਟਿਸਿਪੇਟ ਕਰੋ ਔਰ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਗੱਲਬਾਤ ਕਰਨ ਲਈ ਧੰਨਵਾਦ। ਅ ਹੋਰ ਵੀ ਲੋਕ ਜੁੜੇ ਨੇ ਸਾਡੇ ਨਾਲ ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। बेटा, क्या नाम है?
मेरा नाम भवन है।
जी, आपने आज जो किया है ये बहुत अच्छा काम चल रहा है, तो आपने इसमें हिस्सेदारी डाली, जैसे हम देख पा रहे हैं आपका हाथ, कपड़े आपने पूरे खराब कर लिए हैं, पर आपको कैसा लग रहा है यहाँ पे काम
हाँ जी। गली है, गली। अच्छा लग रहा है, अच्छा लग रहा है मेरे को काम में।
कर? फैमिली के साथ आए हो आप?
यस, मेरी फैमिली इधर है।
इस एज में आप यहाँ पे भक्ति लाइन में जो की है काम कर रहे हो, सफा मतलब जो यहाँ पे साफ सफाई का काम चल रहा है, अ, अपने फ्रेंड्स को बताओगे इसके बारे में?
बताएंगे।
कहाँ से आए हो आप?
मैं ज- मिठापुर से।
क्या एज है आपकी?
मेरी फोर्टीन।
ਅ, ਜੀ ਬਿਲਕੁਲ, ਦੱਸ ਦਈਏ ਕਿ ਇੱਥੇ ਹਰ ਉਮਰ ਦੇ ਅ, ਲੋਕ ਪਹੁੰਚੇ ਨੇ। ਹੁਣੀ ਮਹਿਜ਼ ਚੌਦਾਂ ਸਾਲ ਦੇ ਬੱਚੇ ਦੇ ਨਾਲ ਗੱਲਬਾਤ ਕੀਤੀ ਹੈ ਤੇ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ ਜਿੱਥੇ ਅ, ਹਰ ਉਮਰ ਦੇ ਜੋ ਕੀ ਹੈ ਇੱਥੇ ਲੋਕ ਪਹੁੰਚੇ ਨੇ। ਛੋਟੇ ਛੋਟੇ ਬੱਚੇ ਕੀ ਨੇ, ਅ, ਸਾਰੇ ਇੱਥੇ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਪੂਰੇ ਦਿਲ ਦੇ ਨਾਲ ਜੋ ਕੀ ਹੈ ਅ, ਇਸ ਦੇ ਸਾਫ ਸਫਾਈ ਦੇ ਕੰਮ, ਕਾਰ ਸੇਵਾ ਜੋ ਅ, ਕਾਰਜਕ੍ਰਮ ਹੈ ਉਸ ਦੇ ਵਿੱਚ ਜੋ ਕੀ ਹੈ ਯੋਗਦਾਨ ਪਾਇਆ ਜਾ ਰਿਹਾ ਹੈ। ਇੱਥੇ ਹੋਰ ਵੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ?
प्रिंस कक्कड़।
जी सर, आप इस कार सेवा जो आज चल रहा है उसमें आज पहुंचे हो, क्या कहना चाहोगे?
माता रानी का दरबार है, बहुत कर्मों वालों को ये सेवा का मौका मिलता है।
ਸਰ, ਅਸੀਂ ਇੱਥੇ ਦੇਖਿਆ ਇੱਕ ਨਾ ਚੌਦਾਂ ਸਾਲਾਂ ਦਾ ਬੱਚਾ ਵੀ ਸੀਗਾ ਆ, ਉਹਦੇ ਨਾਲ ਗੱਲ ਕੀਤੀ, ਉਹ ਬੜਾ ਖੁਸ਼ ਸੀਗਾ ਜੀ।
ਹਾਂਜੀ ਹਾਂਜੀ।
ਤੇ ਜਿਹੜੇ ਛੋਟੇ ਛੋਟੇ ਬੱਚੇ ਨੇ ਜਾਂ ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿੰਦਾ ਵੱਧ ਚੜ੍ਹ ਕੇ ਇਸ ਕੰਮ 'ਚ ਸਾਰੇ ਸ਼ਹਿਰ ਵਾਸੀਆਂ ਨੂੰ ਹਿੱਸਾ ਲੈਣਾ ਚਾਹੀਦਾ, ਜੋ ਕਿ ਹੈ ਬਾਰਾਂ ਜਾਂ ਗਿਆਰਾਂ ਸਾਲਾਂ ਬਾਅਦ ਇਹ ਮੌਕਾ ਮਿਲਿਆ ਕਾਰ ਸੇਵਾ ਦਾ।
ਜੀ। ਕਿੱਧਰੋਂ ਆਏ ਹੋ ਸਰ ਤੁਸੀਂ?
ਅਸੀਂ ਇੱਥੋਂ ਜਲੰਧਰੋਂ।
ਠੀਕ।
ਠੀਕ ਹੈ ਜੀ।
ਦੱਸ ਦਈਏ ਕਿ ਅ, ਲੋਕਾਂ ਦੇ ਵੱਲੋਂ ਜੋ ਕੀ ਹੈ ਲਗਾਤਾਰ ਬੜੀ ਹੀ ਹਰਸ਼ੋ ਉਲਾਸ ਦੇ ਨਾਲ ਜੋ ਕੀ ਹੈ ਕੰਮ ਕੀਤਾ ਜਾ ਰਿਹਾ ਹੈ। ਅ, ਬੱਚੇ ਕੀ ਹਰ ਉਮਰ ਦੇ ਲੋਕ ਇੱਥੇ ਮੌਜੂਦ ਨੇ ਤੇ ਉਹਨਾਂ ਦੇ ਵੱਲੋਂ ਅ, ਵੱਧ ਚੜ੍ਹ ਕੇ ਜੋ ਕੀ ਹੈ ਆਪਣਾ ਅ, ਯੋਗਦਾਨ ਪਾਇਆ ਜਾ ਰਿਹਾ ਹੈ। ਅ, ਜਿਨ੍ਹਾਂ ਕੋਲ ਦੱਸ ਦਈਏ ਕਿ ਅ, ਕੋਈ ਅ, ਤੰਦ ਨਹੀਂ ਹੈ ਅ, ਇਸ ਅ, ਇਹਦੇ ਵਿੱਚ ਵਿੱਚ ਹੱਸ- ਅ, ਹਿੱਸਾ ਲੈਣ ਦੇ ਲਈ, ਉਹ ਲੋਕ ਆਪਣੇ ਹੱਥਾਂ ਦਾ ਹੀ ਇਸਤੇਮਾਲ ਕਰਕੇ ਜਿੰਨਾ ਹੋ ਸਕੇ ਇਸ ਅ, ਕੰਮ ਦੇ ਵਿੱਚ ਲਗਾਤਾਰ ਆਪਣਾ ਅ, ਯੋਗਦਾਨ ਪਾ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਤਿੰਨ ਵਜੇ ਦਾ ਜੋ ਕਿ ਇਹ ਪ੍ਰੋਗਰਾਮ ਸੀਗਾ ਤੇ ਇਹ ਕੱਲ ਤੋਂ ਜੋ ਕੀ ਹੈ ਕੱਲ ਵੀ ਚੱਲੇਗਾ ਤੇ ਅ, ਇੱਥੇ ਵੱਧ ਤੋਂ ਵੱਧ ਜੋ ਕੀ ਹੈ ਲੋਕ ਵੱਧ ਚੜ੍ਹ ਕੇ ਅ, ਹਿੱਸਾ ਲੈ ਸਕਦੇ ਨੇ। ਲਗਾਤਾਰ ਲੋਕੀ ਪਹੁੰਚ ਰਹੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਤੇ DainikSavera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।